ਕਸਬਾ ਬੇਗੋਵਾਲ ਦੇ ਨਜ਼ਦੀਕ ਪੈਂਦੇ ਪਿੰਡ ਭਦਾਸ ਦੇ ਅਮਰੀਕਾ ਵੱਲੋਂ ਡਿਪੋਰਟ ਕੀਤੇ ਗਏ ਇੱਕ ਸੌ ਚਾਰ ਭਾਰਤੀਆਂ ਚੋਂ ਪੰਜਾਬ ਦੇ ਤੀਹ ਪੰਜਾਬੀਆਂ ਚੋਂ ਪਿੰਡ ਭਦਾਸ ਦੇ ਮਾਂ ਪੁੱਤ ਵੀ ਸ਼ਾਮਿਲ ਸਨ, ਜੋ ਅਮਰੀਕਾ ਵੱਲੋਂ ਡਿਪੋਰਟ ਕਰਨ ਤੇ ਅੰਮ੍ਰਿਤਸਰ ਹਵਾਈ ਅੱਡੇ ਤੋਂ ਅੱਜ ਆਪਣੇ ਘਰ ਡੀਐਸਪੀ ਦਲਜੀਤ ਸਿੰਘ ਤੇ ਡੀਐਸਪੀ ਭੁਲੱਥ ਕਰਨੈਲ ਸਿੰਘ ਦੀ ਅਗਵਾਈ ਵਿੱਚ ਪੁੱਜੇ। ਇਸ ਸਮੇਂ ਪੀੜਤ ਲਵਪ੍ਰੀਤ ਕੌਰ ਨੇ ਦੱਸਿਆ ਹੈ ਕਿ ਉਹ ਇੱਕ ਜਨਵਰੀ ਦੋ ਹਜ਼ਾਰ ਪੱਚੀ ਨੂੰ ਆਪਣੇ ਬੇਟੇ ਪ੍ਰਭਜੋਤ ਨਾਲ ਵਿਦੇਸ਼ ਅਮਰੀਕਾ ਲਈ ਗਏ ਸਨ, ਜੋ ਯੂਰਪ ਤੋਂ ਵੱਖ-ਵੱਖ ਦੇਸ਼ਾਂ ਚੋਂ ਹੁੰਦੇ ਹੋਏ ਸਤਾਈ ਜਨਵਰੀ ਅਮਰੀਕਾ ਦੇ ਕੈਂਪ ਵਿੱਚ ਵੜੇ ਸਨ, ਜਿੱਥੇ ਸਾਡੀ ਕੋਈ ਵੀ ਗੱਲਬਾਤ ਨਹੀਂ ਸੁਣੀ ਗਈ ਤੇ ਸਾਨੂੰ ਉਦੋਂ ਪਤਾ ਲੱਗਾ ਜਦੋਂ ਆਰਮੀ ਦੇ ਹਵਾਈ ਜਹਾਜ਼ ਤੇ ਅੰਮ੍ਰਿਤਸਰ ਲਈ ਪੰਜ ਸਾਲ ਦਾ ਡੈਪੂਟੇਸ਼ਨ ਲਗਾ ਕੇ ਡਿਪੋਰਟ ਕਰ ਦਿੱਤਾ ਗਿਆ। ਪੀੜਤ ਮਾਂ ਪੁੱਤ ਦੇ ਘਰ ਪੁੱਜਣ ਤੇ ਪਰਿਵਾਰਕ ਮਾਹੌਲ ਬਹੁਤ ਭਾਵੁਕ ਨਜ਼ਰ ਆਇਆ। ਇਸ ਤੋਂ ਇਲਾਵਾ ਉਹਨਾਂ ਨੇ ਵਿਦੇਸ਼ ਕਿਸ ਤਰ੍ਹਾਂ ਤੇ ਕਿਸ ਰਾਹੀਂ ਪੈਸੇ ਵਿੱਚ ਗਏ ਬਾਰੇ ਕੁਝ ਨਹੀਂ ਦੱਸਿਆ।
ਰਵਿੰਦਰ, ਉਹ ਬਾਹਰਲੇ ਪਾਸੇ ਆ, ਮੇਨ ਤੇ ਆ ਜਾ ਯਾਰ।
ਨਾਂ ਤੇਰਾ ਬੇਟਾ? ਕੁਝ ਵੀ ਨਹੀਂ ਹੈਗਾ।
ਆ ਵੀ ਗਏ।
ਚਲੋ ਆ ਜਾ ਕਰਾ ਜੀ, ਆ ਜਾਓ। ਚਲੋ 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 ਚਲੋ, ਕੋਈ ਧਿਆਨ ਨਾਲ, ਧਿਆਨ ਨਾਲ। ਖੁੱਲਾ ਬੂਹਾ। ਕੋਈ ਨਾ, ਕੋਈ ਨਾ ਜੀ, ਕੋਈ ਨਾ।
ਮਹੀਨਾ ਹੋਇਆ। ਤੇ ਉਹ ਕੈਂਪ ਵਗੈਰਾ, ਕੈਂਪ 'ਚ ਸੀ ਇਹ?
ਹਾਂਜੀ, ਸਤਾਈ ਤਰੀਕ ਕੈਂਪ ਚ ਵੜੇ।
ਸੁਣਵਾਈ ਵਗੈਰਾ ਵੀ ਸ਼ੁਰੂ ਹੋਈ ਹੋਣੀ?
ਹਾਂਜੀ।
ਹਜੇ ਤੱਕ ਕੈਂਪ 'ਚ ਸੁਣਵਾਈ ਵੀ ਸ਼ੁਰੂ ਹੋਈ?
ਕੁਛ ਵੀ ਨਹੀਂ, ਉਹਨਾਂ ਨੇ ਕੁਛ ਨਹੀਂ ਪੁੱਛਿਆ।
ਆ ਸਰਵਣ ਇਹਨਾਂ ਨੂੰ ਭੇਜ ਦੀ, ਮੰਮੀ ਨੂੰ ਭੇਜ ਇਹਨਾਂ ਨੂੰ।
ਸਾਨੂੰ ਪਤਾ ਵੀ ਨਹੀਂ ਲੱਗਾ।
ਉੱਥੇ ਬਹਿ ਜਾ ਭਾਵੇਂ।
ਚਾੜਿਆ ਉਹਨਾਂ ਨੇ।
ਅੱਛਾ, ਤੇ ਕੈਂਪ 'ਚ ਹੋਰ ਵੀ ਸੀਗੇ ਬੰਦੇ?
ਹਾਂਜੀ, ਸਾਡੇ ਨਾਲ ਹੁਣ ਇੱਕ ਸੌ ਚਾਰ ਬੰਦੇ ਆਏ ਨੇ, ਸੱਤ ਫੈਮਿਲੀ ਸੀ ਤੇ ਬਾਕੀ ਮੁੰਡੇ।
ਤੇ ਜਦੋਂ ਤੁਸੀਂ ਕੈਂਪ 'ਚ ਸੀਗੇ, ਚਲੋ ਕੋਈ ਨਹੀਂ, ਦਿਲ ਨਾ ਹੌਲਾ ਕਰੋ, ਕੋਈ ਗੱਲ ਨਹੀਂ, ਦੁਬਾਰਾ।
ਕੋਈ ਨਾ, ਹੌਸਲਾ ਰੱਖੀਦਾ ਪੁੱਤ, ਤੈਨੂੰ ਜਿੱਦਾਂ ਮੈਂ
ਤੇ
ਨਹੀਂ, ਉਹਨਾਂ ਨੇ ਫੋਨ ਕੁਛ ਨਹੀਂ ਦਿੱਤਾ, ਫੋਨ ਵੀ ਸਾਡੇ ਕੜੇ ਪਏ ਤੱਕ ਸਾਰਾ ਕੰਨਾਂ ਚੋਂ ਸਭ ਕੁਝ ਲਵਾ ਕੇ ਰੱਖ ਲਿਆ ਸੀ, ਬਸ ਇੱਕ ਫੋਲ ਪੇਪਰ ਦਿੰਦੇ। ਬੱਚੇ ਨੇ ਕੇਸ ਫੇਲ ਹੋ ਗਿਆ, ਅਪੀਲ ਲਾਈ ਗਈ।
ਬੱਚਾ ਦਾ ਪੰਜ ਮਹੀਨੇ ਦਾ।
ਸਾਨੂੰ ਉਹਨਾਂ ਨੇ ਕੁਛ ਨਹੀਂ ਪੁੱਛਿਆ, ਜਦ ਪੁੱਛਦੇ ਕੁਛ ਨਹੀਂ ਹੋਏ, ਸਾਰਿਆਂ ਨੂੰ ਚੋਰੀ ਚਾੜਿਆ, ਪਤਾ ਹੀ ਨਹੀਂ ਲੱਗਾ। ਜਦੋਂ ਸਾਨੂੰ ਪਲੇਨ 'ਚ ਬਿਠਾਇਆ, ਆਰਮੀ ਵਾਲਾ ਪਲੇਨ ਸੀ ਤੇ ਚ- ਅਹ ਉੱਥੇ ਬੈਗ ਤੇ ਟੈਗ ਲੱਗੇ ਵੇਖੇ ਕਿ ਅੰਮ੍ਰਿਤਸਰ ਦੇ, ਫਿਰ ਸਾਨੂੰ ਪਤਾ ਕਿ ਸਾਨੂੰ ਡਿਪੋਰਟ ਕੀਤਾ ਤੇ ਡੈਪੂਟੇਸ਼ਨ ਲਾਤੀ ਪੰਜ ਸਾਲ।
ਚਲੋ ਕੋਈ ਨਹੀਂ।
ਕੋਈ ਨਾ, ਹੌਸਲੇ ਨਾਲ ਹੀ ਆ ਬੇਟਾ ਸਾਰਾ ਕੁਝ ਇੱਦਾਂ ਦੇ।
ਉੱਥੇ ਹੁਣ ਗੱਲ ਇਹ ਹੈ ਵੀ ਨਵੀਂ ਨਵੀਂ ਸਰਕਾਰ ਬਣੀ ਹੈ, ਉਹਨਾਂ ਨੇ ਕੋਈ ਪੋਸਟ
ਲੋੜੀ ਨੂੰ ਧੱਕੇ ਖਾਣ ਦੀ।
ਹਾਂਜੀ, ਬਿਲਕੁਲ।
ਦੋ ਵਾਰੀ ਲੀਗਲ ਟਰਾਈ ਕੀਤਾ, ਕੈਨੇਡਾ ਦਾ ਵੀ ਕੀਤਾ, ਤਿੰਨ ਵਾਰ ਕੀਤਾ, ਲਾਸਟ ਚਾਂਸ ਆ ਚੁੱਕਿਆ, ਨਹੀਂ ਤਾਂ ਅਸੀਂ ਡੋਂਕੀ ਵੀ ਨਹੀਂ ਸੀ ਮੰਨਦੇ। ਉਸ ਤੋਂ ਅੱਗੇ ਮੈਕਸੀਕੋ, ਮੈਕਸੀਕੋ ਨੇ ਐਂਟਰੀ ਨਹੀਂ ਦਿੱਤੀ, ਅਸੀਂ ਵਾਪਸ ਆ ਗਏ। ਫਿਰ ਉੱਥੋਂ ਮੈਡਰਿਡ ਫਿਰ ਹਫਤਾ ਰਹੇ, ਫਿਰ ਸਾਨੂੰ ਉਹਨਾਂ ਨੇ ਅਹ, ਸਲਵਾਡੋਰ ਭੇਜਿਆ। ਸਲਵਾਡੋਰ ਤੋਂ ਫਿਰ ਟੈਕਸੀਆਂ ਤੇ ਉੱਧਰੋਂ ਆਏ ਹਾਂ, ਬਾਰਡਰ ਕ੍ਰੋਸ ਕੀਤਾ ਗੁਆਟੇਮਾਲਾ, ਕੈਨਕੂਨ ਤੇ ਮੈਕਸੀਕੋ ਸਿਟੀ। ਫਿਰ ਹੁਣ ਅਮਰੀਕਾ ਦਾ ਬਾਰਡਰ ਕ੍ਰੋਸ ਸਤਾਈ ਤਰੀਕ ਕੀਤਾ ਸੀ। ਹਾਂਜੀ।
ਚਲੋ ਕੋਈ ਨਹੀਂ।
ਕੋਈ ਨਹੀਂ।
ਹੌਸਲੇ ਨਾਲ ਪੁੱਤ, ਠੀਕ ਹੈ, ਹੋ ਜਾਊਗਾ ਠੀਕ।
ਜੋ ਕਹਿੰਦੇ ਆ ਵੀ ਪਰਿਵਾਰ ਚ ਆਏ ਆ ਤੁਸੀਂ, ਮੁੜ ਕੇ ਠੀਕ ਠਾਕ ਆ ਗਏ ਆ ਗਾਂ ਫੇਰ ਸੀ। ਚਲੋ ਠੀਕ ਹੈ ਜੀ।
ਠੀਕ ਹੈ ਜੀ, ਚਲੋ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਠੀਕ ਹੈ, ਜਲਦੀ ਜੋੜਾ ਕਰਨਾ ਪ੍ਰਭੂ। ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ।
ਅਮਰੀਕਾ ਦੇ ਵਿੱਚੋਂ ਡਿਪੋਰਟ ਹੋ ਕੇ ਬਹੁਤ ਸਾਰੇ ਲੋਕ ਵਾਪਸ ਆਏ, ਜਿਨ੍ਹਾਂ ਤੇ ਤੁਸੀਂ ਵੀ ਸ਼ਾਮਲ ਹੋ। ਕੀ ਕਹਿਣਾ ਚਾਹੋਗੇ ਜਿਹੜਾ ਇਹ ਮਾਮਲਾ ਸਾਹਮਣੇ ਕੀਤਾ ਹੈ?
ਸਾਨੂੰ ਕੁਝ ਨਹੀਂ ਪਤਾ ਲੱਗਾ ਉਹਨਾਂ ਨੇ ਸਾਨੂੰ ਕਿੱਦਾਂ ਭੇਜਿਆ ਵੇ, ਸਾਨੂੰ ਚੋਰੀ ਚੜਾਏ ਨੇ।
ਕਿੰਨੇ ਸਮੇਂ ਤੋਂ ਤੁਸੀਂ ਗਏ ਹੋ?
ਮਹੀਨਾ ਹੋ ਗਿਆ।
ਮਹੀਨਾ?
ਹਾਂਜੀ।
ਕੌਣ ਕੌਣ ਗਏ ਸੀ?
ਮੈਂ ਤੇ ਮੇਰਾ ਬੇਟਾ।
ਅੱਛਾ ਜੀ। ਤੇ ਕੀ ਕਾਰਨ ਬਣਿਆ ਜਿਹੜਾ ਤੁਹਾਡੇ ਡਿਪੋਰਟ ਹੋ ਕੇ ਵਾਪਸ?
ਕੁਛ ਨਹੀਂ ਉਹਨਾਂ ਨੇ ਦੱਸਿਆ ਰੀਜ਼ਨ, ਕੁਛ ਨਹੀਂ, ਨਾ ਕੋਈ ਬਿਆਨ ਹੋਈ, ਕੁਛ ਨਹੀਂ ਰੀਜ਼ਨ ਦੱਸਿਆ। ਸਾਨੂੰ ਤੇ ਇਹ ਵੀ ਨਹੀਂ ਪਤਾ ਕਿ ਇੰਡੀਆ ਡਿਪੋਰਟ ਕਰ ਰਹੇ।
ਚਲੋ ਗਏ ਸੀ।
ਡਿਪੋਰਟ ਕਰਨ ਵੇਲੇ ਕੀ ਕੁਝ ਦੱਸਿਆ ਸੀ ਵੀ ਆਪਾਂ ਮਤਲਬ ਕਿ ਆਹ ਗੱਲਬਾਤ ਹੈ ਕਿਸ ਤਰ੍ਹਾਂ?
ਕੁਛ ਨਹੀਂ ਦੱਸਿਆ।
ਤੁਹਾਡਾ ਪਤਾ ਕਿੱਦਾਂ ਲੱਗਾ ਕਿ ਮਤਲਬ ਕਿ ਲੋਕ ਜਿਹੜੇ ਗੈਰ ਕਾਨੂੰਨੀ ਆਏ ਜਾਂ ਕਿਸ ਤਰ੍ਹਾਂ?
ਉੱਥੇ ਕੈਂਪ 'ਚ ਸਾਨੂੰ ਲੈ ਗਏ ਸੀ, ਉੱਥੇ ਸਾਰਿਆਂ ਨੂੰ ਪਤਾ ਹੀ ਨਹੀਂ ਲੱਗਾ ਕੀ ਕੀਤਾ ਉਹਨਾਂ ਨੇ, ਸਾਨੂੰ ਇਕੱਠੇ ਕਰਕੇ ਲੈ ਆਏ ਇੰਡੀਆ ਲੋਕ।
ਤੁਹਾਨੂੰ ਉੱਥੇ ਇੰਡੀਆ ਲੈ ਕੇ ਜਦੋਂ ਆਉਣਾ ਸੀ, ਉਦੋਂ ਉਹਨਾਂ ਨੇ ਕੀ ਕਿਹਾ ਸੀ?
ਕੁਛ ਨਹੀਂ ਕਿਹਾ, ਸਾਨੂੰ ਹੱਥ ਕੜੀਆਂ ਲਵਾਤੀਆਂ ਸੀ ਪੈਰਾਂ ਨੂੰ ਤੇ ਹੱਥਾਂ ਨੂੰ।
ਕਿੰਨੇ ਜਾਣੇ ਸੀ ਤੁਸੀਂ?
ਉੱਥੋਂ ਇੱਕ ਸੌ ਚਾਰ ਜਣੇ ਵਾਪਸ ਆਏ।
ਅੱਛਾ, ਲੇਡੀਜ਼ ਇਕੱਲੇ ਤੁਸੀਂ?
ਨਹੀਂ, ਹੋਰ ਵੀ ਹੈਗੇ ਸੀ, ਸੱਤ ਫੈਮਲੀਆਂ ਸੀ, ਬਾਕੀ ਲੇਡੀਜ਼ ਸਿੰਗਲ ਸੀ, ਸਿੰਗਲ ਮੁੰਡੇ।
ਅਮਰੀਕਾ ਤੋਂ ਡਿਪੋਰਟ ਹੈ ਕਿ ਇਹ ਕਿੰਨੇ ਮੈਂਬਰ ਹੈਗੇ ਸੀ ਔਰ ਕਿੰਨੇ ਨੂੰ ਘਰੋਂ ਘਰੀ ਜਿਹੜਾ ਅੱਜ ਪਹੁੰਚਾ ਦਿੱਤਾ ਗਿਆ?
ਅਹ ਜਿਹੜੇ ਅਹ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਸੀਗੇ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਤੇ ਅਮਰੀਕਾ ਜਹਾਜ਼ ਦੇ ਵਿੱਚ ਉਹਨਾਂ ਨੇ ਇੱਥੇ ਭੇਜੇ ਸੀਗੇ, ਉਹ ਸਾਡੇ ਜ਼ਿਲ੍ਹੇ ਨਾਲ ਸੰਬੰਧਿਤ ਕੁੱਲ ਛੇ ਪਰਸਨ ਸੀਗੇ, ਜਿਹੜੇ ਸਾਡੇ ਡੀਐਸਪੀ ਹੋਮਿਸਾਈਡ ਸ਼੍ਰੀ ਦਲਜੀਤ ਸਿੰਘ ਜੀ ਕਪੂਰਥਲਾ ਤੋਂ, ਉਹ ਉਹਨਾਂ ਨੂੰ ਅੰਮ੍ਰਿਤਸਰ ਏਅਰਪੋਰਟ ਤੋਂ ਆਪਣੇ ਨਾਲ ਲੈ ਕੇ ਆਏ ਸੀ। ਤੇ ਜਿਹਦੇ ਵਿੱਚ ਜਿਹੜੇ ਹੈਗੇ ਆ ਚਾਰ ਸਾਡੀ ਸਬ ਡਿਵੀਜ਼ਨ ਨਾਲ ਸੰਬੰਧਿਤ ਸੀਗੇ, ਪਲੱਸ ਸਬ ਡਿਵੀਜ਼ਨ ਨਾਲ, ਜਿਹਦੇ ਵਿੱਚੋਂ ਇੱਕ ਡੋਗਰਾਂਵਾਲ ਦਾ ਔਰ ਦੋ ਜਿਹੜੇ ਹੈਗੇ ਆ ਮਾਂ ਤੇ ਉਹਦਾ ਬੇਟਾ ਸੀਗਾ, ਉਹ ਦੋ ਪਧਾਸ ਪਿੰਡ ਦੇ ਸੀਗੇ ਉਹ, ਤੇ ਇੱਕ ਉਸ ਤੋਂ ਇਲਾਵਾ ਬਰਿਆਰ ਪਿੰਡ ਦਾ ਸੀਗਾ, ਜਿਹੜੇ ਅਸੀਂ ਚਾਰੇ ਹੀ ਬਿਲਕੁਲ ਸੁਰੱਖਿਅਤ ਹਾਲਤ ਵਿੱਚ ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚਾ ਕੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਹਵਾਲੇ ਕੀਤੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਹੌਸਲਾ ਦਿੱਤਾ ਔਰ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਬਿਲਕੁਲ ਵਿਸ਼ਵਾਸ ਦਿਵਾਇਆ ਕਿ ਜੇਕਰ ਉਹਨਾਂ ਦੀ ਕੋਈ ਵੀ ਇਸ ਸੰਬੰਧੀ ਕੋਈ ਦੁੱਖ ਤਕਲੀਫ ਹੈ ਤੇ ਉਹ ਜਦੋਂ ਮਰਜ਼ੀ ਸਾਨੂੰ ਆ ਕੇ ਦੱਸ ਸਕਦੇ ਆ ਔਰ ਅਸੀਂ ਬਿਲਕੁਲ ਉਹਦਾ ਅ, ਢੁਕਵਾਂ ਹੱਲ ਕਰਾਂਗੇ। ਤੇ ਬਾਕੀ ਉਹਨਾਂ ਦੇ ਜਿਹੜੇ ਅ, ਪਰਿਵਾਰਕ ਮੈਂਬਰ ਆ, ਉਹਨਾਂ ਨੇ ਉਹਨਾਂ ਦਾ ਬਿਲਕੁਲ welcome ਕਰਦੇ ਹੋਏ ਉਹਨਾਂ ਨੂੰ ਆਪਣੇ ਕੋਲ ਬਿਲਕੁਲ ਐਕਸੈਪਟ ਕੀਤਾ ਔਰ ਸੁਰੱਖਿਅਤ ਹਾਲਤ ਵਿੱਚ ਉਹਨਾਂ ਦੇ ਹਵਾਲੇ ਕਰਕੇ ਅਸੀਂ ਉੱਥੋਂ ਆਏ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।